ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਅੱਜ ਅਸੀਂ ਤੁਹਾਡੇ ਲਈ ਬਹੁਤ ਸਾਰੀਆਂ ਐਡਾਂ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। ਸਭ ਤੋਂ ਪਹਿਲਾਂ ਗੱਲ ਕਰਦੇ ਆਪਾਂ ਗਾਵਾਂ ਦੇ ਲਈ ਸਾਫ਼ ਪਰਾਲੀ ਦੀ ਤੂੜੀ ਵਿਕਾਊ ਆ ਜੀ। ਏਰੀਆ ਫਾਜ਼ਿਲਕਾ, ਅਬੋਹਰ ਤੋਂ 100 ਕਿਲੋਮੀਟਰ ਤੱਕ ਪਹੁੰਚ ਕਰ ਦੇਣਗੇ ਜੀ ਤੇ ਰੇਟ ਹੈ ਜੀ 380 ਰੁਪਏ। ਤੇ ਜੇ ਕੋਈ ਆਪ ਆ ਕੇ ਭਰਾ ਫੈਕਟਰੀ ਦੇ ਵਿੱਚੋਂ ਤੂੜੀ ਖਰੀਦਦਾ ਤਾਂ ਉਹਦੇ ਲਈ ਰੇਟ ਹੈਗਾ ਜੀ 280 ਰੁਪਏ। ਮਾਲਕਾਂ ਦੇ ਨੰਬਰ ਦੋ ਨੇ, ਨੋਟ ਕਰ ਲਓ ਜੀ, 9779606928। ਦੂਜੇ ਨੰਬਰ ਹੈ ਜੀ 9855391818। ਨੀਲੀ ਰਾਵੀ ਦੀ ਝੋਟੀ ਵਿਕਾਊ ਆ, ਮਦਰ ਮਿਲਕ ਰਿਕਾਰਡ ਹੈ ਜੀ 16 ਕਿਲੋ, ਰੇਟ ਹੈ ਜੀ 50,000, 50,000 ਰੁਪਏ ਰੇਟ ਰੱਖਿਆ ਗਿਆ। ਬਾਕੀ 45,000 ਤੱਕ ਇਹ ਝੋਟੀ ਤੁਹਾਨੂੰ ਦੇ ਦੇਣਗੇ। ਅੰਮ੍ਰਿਤਸਰ ਏਰੀਆ ਜੀ। 9592374776, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਨੀਲੀ ਰਾਵੀ ਝੋਟੀ ਖਰੀਦ ਸਕਦੇ ਹੋ। ਹੋਂਡਾ ਅਮੇਜ਼ ਗੱਡੀ ਵਿਕਾਊ ਆ, ਗੱਡੀ 2014 ਮਾਡਲ ਹੈ। ਸਭ ਤੋਂ ਪਹਿਲਾਂ ਤਾਂ ਤੁਸੀਂ ਅੰਦਰੋਂ ਬਾਹਰੋਂ ਸਾਰੀ ਗੱਡੀ ਦੀ ਕੰਡੀਸ਼ਨ ਨੂੰ ਦੇਖ ਲਓ ਜੀ। ਇਸ ਵੀਰ ਨੇ ਬਹੁਤ ਸੋਹਣੀ ਅਤੇ ਵਧੀਆ ਵੀਡੀਓ ਬਣਾ ਕੇ ਭੇਜੀ ਹੈ, ਜਿਹਦੇ ਵਿੱਚ ਤੁਸੀਂ ਗੱਡੀ ਦੀ ਕੰਡੀਸ਼ਨ ਘਰ ਬੈਠੇ ਬੜੀ ਆਸਾਨੀ ਦੇ ਨਾਲ ਦੇਖ ਸਕਦੇ ਹੋ ਜੀ। ਬਾਕੀ ਗੱਡੀ ਦੇ ਕਾਗਜ਼ ਵੀ ਸਾਰੇ ਪੂਰੇ ਨੇ ਜੀ ਤੇ ਕੋਈ ਐਕਸੀਡੈਂਟ ਨਹੀਂ ਹੈਗਾ। ਬਹੁਤ ਵਧੀਆ ਸੰਭਾਲ ਕੇ ਰੱਖੀ ਹੋਈ ਸਾਫ ਸੁਥਰੀ ਇਹ ਗੱਡੀ ਹੈ ਜੀ। ਹੋਂਡਾ ਅਮੇਜ਼ ਗੱਡੀ ਹੈ, 2014 model, Punjab number, AC heater ਦੀ ਓਕੇ, LCD back camera, ਬਹੁਤ ਸੋਹਣੀ ਗੱਡੀ ਹੈ। ਏਰੀਆ ਜੀ ਨਥਾਣਾ ਬਠਿੰਡਾ। ਤੇ ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ 3,10,000 ਰੁਪਇਆ, 3,10,000 ਰੁਪਇਆ ਰੇਟ ਰੱਖੇ ਗਿਆ ਜੀ। ਪੰਜਾਬ ਨੰਬਰ ਹੈ ਗੱਡੀ। ਬਾਕੀ ਤੁਸੀਂ ਗੱਡੀ ਦੀ ਵੀਡੀਓ ਜਿਹੜੀ ਦੇਖ ਲਈ ਹੋਣੀ ਹੈ। ਮਾਲਕ ਵੀਰ ਦਾ ਨੰਬਰ ਹੈ ਜਿਹੜਾ ਨੋਟ ਕਰ ਲਓ ਜੀ ਗੱਡੀ ਖਰੀਦਣ ਵਾਸਤੇ, 94652 90062, 94652 90062। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਹੋਂਡਾ ਅਮੇਜ਼ ਗੱਡੀ 2014 ਮਾਡਲ, ਪੰਜਾਬ ਨੰਬਰ 3,10,000 ਰੁਪਏ 'ਚ ਖਰੀਦ ਸਕਦੇ ਹੋ ਜੀ। ਏਰੀਆ ਨਥਾਣਾ ਬਠਿੰਡਾ ਦੇ ਵਿੱਚ ਗੱਡੀ ਖੜੀ ਹੈ, ਜਾ ਕੇ ਤੁਸੀਂ ਡੀਲ ਹੈ ਜਿਹੜੀ ਕਰ ਸਕਦੇ ਹੋ ਜੀ। ਅਗਲੀ ਗੱਡੀ ਹੈ ਜੀ ਰਿਟਜ਼ VDI ਗੱਡੀ ਵਿਕਾਊ ਆ। ਗੱਡੀ 2013 ਮਾਡਲ ਹੈ, ਪਹਿਲੇ ਨਾਂ ਹੈ ਜੀ, ਮਾਨਸਾ ਏਰੀਆ ਦੇ ਵਿੱਚ ਖੜੀ ਹੈ। ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਇਸ ਵੀਰ ਨੇ। ਸਾਰੀ ਗੱਡੀ ਜਮਾ ਓਕੇ ਰਿਪੋਰਟ ਹੈ ਜੀ। ਤੇ ਮਾਲਕ ਵੀਰ ਨੇ ਜਿਹੜਾ ਗੱਡੀ ਦਾ ਰੇਟ ਹੈ ਉਹ 2.5 ਲੱਖ ਰੁਪਏ ਡਿਮਾਂਡ ਹੈ ਜੀ, 2.5 ਲੱਖ ਰੁਪਏ ਡਿਮਾਂਡ ਹੈ ਜੀ। ਬਾਕੀ ਉਹ ਗੱਡੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕਮੀ ਪੇਸ਼ੀ ਦੇਖਣ ਨੂੰ ਨਹੀਂ ਮਿਲੂਗੀ। ਅੰਦਰੋਂ ਬਾਹਰੋਂ ਵਧੀਆ ਕੰਡੀਸ਼ਨ ਹੈ ਗੱਡੀ ਦੀ, ਤੁਸੀਂ ਦੇਖ ਸਕਦੇ ਹੋ।
ਤੇ ਨੰਬਰ ਨੋਟ ਕਰ ਲਓ ਜੀ, 79733 20150। ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਤੁਸੀਂ ਇਸ ਟਾਈਮ ਕਿਹੜੇ ਏਰੀਏ ਦੇ ਵਿੱਚੋਂ ਵੀਡੀਓ ਨੂੰ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਚੈਨਲ ਦੇ ਨਾਲ ਜੁੜਨ ਦੇ ਲਈ ਤੇ ਚੈਨਲ ਨੂੰ ਸਪੋਰਟ ਕਰਨ ਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਜੀ। ਮੱਕੀ ਬੀਜਣ ਵਾਲੀ ਮਸ਼ੀਨ ਵਿਕਾਊ ਹੈ ਜੀ, 70,000 ਰੁਪਏ ਰੇਟ ਰੱਖਿਆ ਗਿਆ। ਏਰੀਆ ਜੀ ਪਿੰਡ ਭੀਖੋਵਾਲ, ਹੁਸ਼ਿਆਰਪੁਰ। 1 ਕਿੱਲਾ ਬੀਜਿਆ ਸਿਰਫ। 84271 85845, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮੱਕੀ ਬੀਜਣ ਵਾਲੀ ਮਸ਼ੀਨ ਖਰੀਦ ਸਕਦੇ ਹੋ। ਗੱਡੀ ਵਿਕਾਊ ਹੈ ਜੀ, ਆਲਟੋ ਗੱਡੀ 2008 ਮਾਡਲ ਲਾਸਟ ਹੈ ਜੀ। ਗੱਡੀ ਪੰਜਾਬ ਨੰਬਰ ਹੈ, 1,20,000 ਰੁਪਏ ਰੇਟ ਰੱਖੇ ਗਏ ਜੀ। ਏਰੀਆ ਬਰਨਾਲਾ। 85448 77518, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਇਸ ਵੀਰ ਦੇ ਸਾਰੇ ਸੰਦ ਵਿਕਾਊ ਨੇ ਜੀ। ਵਿਸ਼ਵਕਰਮਾ ਦਾ ਰੀਪਰ 2020 ਮਾਡਲ, ਰੇਟ 1,70,000। ਦੋ ਟਰਾਲੀਆਂ 11x6 ਤੇ 12x6 ਦੀਆਂ, ਰੇਟ ਹੈ ਜੀ ਦੋਨਾਂ ਦਾ 1,40,000। ਸਾਰੇ ਸੈੱਟ ਦਾ ਰੇਟ 3,10,000। ਏਰੀਆ ਤਰਨਤਾਰਨ। ਨੰਬਰ ਨੇ ਜਿਹੜੇ ਮਾਲਕਾਂ ਦੇ ਉਹ ਸਕਰੀਨ ਤੇ ਚੱਲ ਰਹੇ ਨੇ, ਤੁਸੀਂ ਖਰੀਦ ਸਕਦੇ ਹੋ। ਸਾਰੇ ਸੰਦ ਵਿਕਾਊ ਨੇ ਜੀ, ਤੂੜੀ ਵਾਲੇ ਰੀਪਰ, ਤੂੜੀ ਵਾਲੇ ਪੱਖੇ ਤੇ ਟਰਾਲੀਆਂ। ਏਰੀਆ ਜੀ ਲੁਧਿਆਣਾ। 88924 3099, 88924 3099, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਚੈਨਲ ਦੇ ਨਾਲ ਜੁੜਨ ਦੇ ਲਈ, ਸਪੋਰਟ ਕਰਨ ਦੇ ਲਈ ਜੀ। ਤੇ ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਮਸ਼ੀਨਰੀ ਵੇਚਣ ਦੇ ਚਾਹਵਾਨ ਹੋ ਤੇ ਜਾਂ ਤੁਸੀਂ ਕਿਸੇ ਵੀ ਤਰ੍ਹਾਂ ਦੀ ਪ੍ਰਾਪਰਟੀ, ਜ਼ਮੀਨ, ਪਲਾਟ, ਕੋਠੀਆਂ, ਘਰ, ਤਾਂ ਸਾਡਾ WhatsApp number video ਦੇ ਵਿੱਚ ਚੱਲਦਾ ਰਹਿੰਦਾ ਹੈ। ਇਸ ਨੰਬਰ ਤੇ ਫੁੱਲ ਸਕਰੀਨ ਦੀ ਵੀਡੀਓ, ਸਾਰੀ ਜਾਣਕਾਰੀ WhatsApp ਕਰ ਸਕਦੇ ਹੋ, ਉਸ ਤੋਂ ਤੁਹਾਡੀ ਐਡ ਚਲਾ ਦਿੱਤੀ ਜਾਊਗੀ ਜੀ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ। ਇਸੇ ਤਰ੍ਹਾਂ ਜਲਦੀ ਹੀ ਲੈ ਕੇ ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।